ਹੁਣ ਕੀ ਦੱਸੀਏ ਤੂੰ ਕੀ ਪ੍ਰੋਬਲਮ ਆ?
ਦੱਸੋ ਭਾਈ ਜਿਹੜੇ।
ਸੁੱਚ ਲੱਗਿਆ ਹੋਣਾ ਇਹਦਾ।
ਬਾਈ ਬਾਈ ਜੀ, ਹੋਇਆ ਕੀ ਸੀਗਾ?
ਭਾਜੀ, ਕੀ ਨਾਮ ਕੀ ਤੁਹਾਡਾ? ਨਹੀਂ ਨਹੀਂ ਭਾਜੀ, ਨਾਮ ਕੀ ਤੁਹਾਡਾ?
ਦੱਸ ਦਿਓ ਕੀ ਹੋਇਆ ਕੀ ਸੀਗਾ,
ਵਿਸ਼ਾਲ ਆ।
ਵਿਸ਼ਾਲ। ਤੇ ਭਾਜੀ, ਇਹ ਹੋਇਆ ਕੀ ਸੀ ਅੱਜ ਐਂਬੂਲੈਂਸ?
ਕੀ ਹੋਇਆ ਕੀ ਸੀਗਾ?
ਭਾਜੀ ਕੁਛ ਨਹੀਂ, ਇੱਧਰ ਆ ਕਛੂਆ ਚਾਪ ਲੱਗਾ ਸੀਗਾ,
ਅੱਛਾ।
ਅੱਛਾ,
ਉਹ ਨਾ ਇੱਧਰ
ਹਾਂ,
ਹਾਂ।
ਲੱਗ ਗਈ ਲਪੇਟ, ਅੱਗ ਲੱਗ ਗਈ ਸੀ।
ਅੱਗ ਲੱਗੀ ਸੀ ਅੰਦਰ, ਐਂਬੂਲੈਂਸ ਦੇ ਅੰਦਰ?
ਤੇ ਆਕਸੀਜਨ ਸਿਲੰਡਰ ਵੀ ਪਿਆ।
ਹਾਂ ਪਿਆ।
ਤੇ ਸਰ, ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ? ਜੇ ਸਰ ਸਰ ਆਕਸੀਜਨ
ਨਹੀਂ ਭਾਜੀ, ਇੱਧਰ
ਬਚਾ ਬਚਾਅ ਹੋ ਗਿਆ
ਸਿਲੰਡਰ ਫਟਦਾ ਤੇ ਵੱਡਾ ਹਾਦਸਾ ਹੀ ਹੋਣਾ ਸੀ।
ਬਚਾਅ ਹੋ ਗਿਆ ਭਾਜੀ।
ਹਾਂ, ਬਚਾਅ ਹੋ ਗਿਆ। ਤੇ ਸਰ, ਇਹ ਪ੍ਰਾਈਵੇਟ ਹੈ ਸਰਕਾਰੀ ਐਂਬੂਲੈਂਸ?
ਪ੍ਰਾਈਵੇਟ ਆ ਭਾਜੀ।
ਤੇ ਹਸਪੀਟਲ ਦੇ ਅੰਦਰ ਤੁਸੀਂ ਸਰਕਾਰੀ ਅੰਦਰ ਮਤਲਬ ਤੁਹਾਨੂੰ ਇਜਾਜ਼ਤ ਹੈ ਲਾਉਣ ਦੀ?
ਭਾਜੀ ਕੋਈ ਗਲਤੀ ਨਹੀਂ ਹੋਈ ਸਾਡੇ ਕੋਲ।
ਨਹੀਂ ਨਹੀਂ, ਮਤਲਬ ਲਾਉਣ ਦੀ ਇਜਾਜ਼ਤ ਹੈ ਤੁਹਾਨੂੰ?
ਹੈਗੀ ਆ।
ਹੈਗੀ ਇਜਾਜ਼ਤ ਪ੍ਰਾਈਵੇਟ?
ਹਾਂ,
ਠੀਕ ਠੀਕ। ਤੇ ਇਹ ਮਤਲਬ ਰੂਟੀਨ ਸਿਰ ਲਾਉਂਦੇ ਹੋ ਤੁਸੀਂ ਇੱਥੇ ਐਂਬੂਲੈਂਸ? ਮਤਲਬ ਰੂਟੀਨ ਸਿਰ ਲਾਉਂਦੇ ਹੋ?
ਫਰੀ ਲਾਉਂਦੇ ਭਾਜੀ, ਰੋਜ਼ ਲਾਉਂਦੇ ਆ।
ਹਾਂਜੀ, ਰੋਜ਼ ਲਾਉਂਦੇ ਹੋ। ਤੇ ਅਹ, ਮਤਲਬ ਇੱਦਾਂ ਹਾਦਸਾ ਵੱਡਾ ਹੋ ਸਕਦਾ ਸੀ, ਤੁਹਾਨੂੰ ਲੱਗਦਾ ਨਹੀਂ ਵੱਡੀ ਅਣਗਹਿਲੀ ਹੈ?
ਹਾਂ, ਨਹੀਂ ਭਾਜੀ, ਕਦੇ ਨਹੀਂ ਹੋ ਸਕਦਾ।
ਨਹੀਂ ਭਾਜੀ, ਜੇ ਸਿਲੰਡਰ ਫਟੇ ਤਾਂ ਹਾਦਸਾ ਨਹੀਂ ਹੋਊਗਾ? ਕਿਉਂਕਿ ਇੱਥੇ ਸਿਵਲ ਹਸਪੀਟਲ ਆ, ਲੋਕ ਆਉਂਦੇ ਨੇ, ਲੋਕ ਬੈਠੇ ਹੁੰਦੇ ਨੇ। ਜੇ ਸਿਲੰਡਰ ਫਟ ਜਾਵੇ, ਗੱਡੀ ਨੂੰ ਅੱਗ ਲੱਗ ਜਾਵੇ, ਬਲਾਸਟ ਹੋ ਜਾਵੇ ਤੇ ਲੋਕ ਅਮ, ਝੁਲਸਣਗੇ ਵਿੱਚ।
ਨਹੀਂ ਭਾਜੀ ਇੱਧਰ,
ਤੇ ਸਿਲੰਡਰ ਫਟਣ ਨਾਲ ਲੋਕ ਨਹੀਂ ਝੁਲਸਦੇ? ਲੋਕ ਮਰਦੇ ਨਹੀਂ ਸਿਲੰਡਰ ਫਟਣ ਨਾਲ?
ਭਾਜੀ ਇੱਧਰ
ਜੇ ਸਿਲੰਡਰ ਫਟ ਜਾਵੇ ਤਾਂ ਮੈਂ ਇਹ ਪੁੱਛ ਰਿਹਾ ਭਾਜੀ, ਲੋਕ ਮਰਦੇ ਆ ਨਾ, ਤੇ ਫਿਰ ਹੁਆ- ਹਾਦਸਾ ਹੁੰਦਾ ਤੇ ਲੋਕ ਮਰਦੇ ਹੀ ਸੀ
ਭਾਜੀ, ਹਾਦਸਾ ਹੋ ਸਕਦਾ ਸੀਗਾ?
ਨਹੀਂ ਹੋ ਸਕਦਾ ਜੀ ਭਾਜੀ।
ਕਿਉਂ ਨਹੀਂ ਹੋ ਸਕਦਾ ਸੀਗਾ? ਵਜ੍ਹਾ ਦੱਸੋ।
ਜੇ ਭਾਈ ਮੌਕੇ ਤੇ ਬੰਦੇ ਨਾ ਆਉਂਦੇ ਅੱਗ ਬੁਝਾਉਣ ਫਿਰ, ਜੇ ਤੁਹਾਨੂੰ ਕਿਸੇ ਨੇ ਨਾ ਦੱਸਿਆ ਹੁੰਦਾ ਫਿਰ?
ਤੁਹਾਡੇ ਤੁਹਾਡੇ ਫਾਇਰ ਸੇਫਟੀ ਅੰਦਰ ਐਂਬੂਲੈਂਸ 'ਚ ਹੈਗੇ ਆ? ਹੈ
ਹੈਗੇ।
ਹੈਗੇ।
ਨਹੀਂ ਭਾਜੀ,
ਤੇ ਮੰਨਦੇ
ਨਹੀਂ ਹੈਗੇ? ਕਿਉਂ ਨਹੀਂ ਹੈਗੇ?
ਚਲੋ ਗਲਤੀ ਹੋ ਗਈ ਭਾਜੀ, ਤੁਸੀਂ ਵੀ ਇੱਧਰ ਰੋਜ਼ ਰਹਿੰਦੇ ਹੋ।
ਮੰਨਦੇ ਹੋ ਗਲਤੀ?
ਭਾਈ, ਡਰਿੰਕ
ਨਹੀਂ, ਕਿਉਂ ਨਹੀਂ, ਕਿਉਂ ਨਹੀਂ
ਨਹੀਂ ਨਹੀਂ, ਡਰਿੰਕ ਕੀਤੀ ਤੁਸੀਂ?
ਭਾਈ ਸ਼ਰਾਬ ਪੀਤੀ?
ਚਲੋ ਇੱਧਰ
ਹੈ?
ਡਰਿੰਕ ਕੀਤੀ ਭਾਈ ਤੁਹਾਡੀ?
ਨਹੀਂ
ਨਹੀਂ, ਮਤਲਬ ਮੰਨਦੇ ਹੋ ਤੁਸੀਂ ਆਪਣੀ ਗਲਤੀ?
ਮੰਨਦੇ ਆ।
ਅੱਛਾ, ਤੇ ਰੂਟੀਨ ਸਿਰ ਮਤਲਬ ਐਂਬੂਲੈਂਸ ਲੱਗਦੀ ਸਰਕਾਰ?
ਠੀਕ ਆ ਭਾਜੀ।
ਓਕੇ ਜੀ, ਤੁਹਾਨੂੰ ਛੱਡ ਦਿਓ।
ਠੀਕ।
ਹੁਣ ਕੀ ਦੱਸੀਏ ਤੂੰ ਕੀ ਪ੍ਰੋਬਲਮ ਆ?
ਇੱਕ ਮਿੰਟ
ਦੱਸੋ ਭਾਈ ਜਿਹੜੇ।
ਸੁੱਚ ਲੱਗਿਆ ਹੋਣਾ ਇਹਦਾ।
ਬਾਈ, ਬਾਈ ਜੀ, ਹੋਇਆ ਕੀ ਸੀਗਾ?
ਭਾਜੀ, ਕੀ ਨਾਮ ਕੀ ਤੁਹਾਡਾ? ਨਹੀਂ ਨਹੀਂ ਭਾਜੀ, ਨਾਮ ਕੀ ਤੁਹਾਡਾ?
ਦੱਸ ਦਿਓ ਕੀ ਹੋਇਆ ਕੀ ਸੀਗਾ,
ਵਿਸ਼ਾਲ ਆ।
ਵਿਸ਼ਾਲ। ਤੇ ਭਾਜੀ, ਇਹ ਹੋਇਆ ਕੀ ਸੀ ਅੱਜ ਐਂਬੂਲੈਂਸ?
ਕੀ ਹੋਇਆ ਕੀ ਸੀਗਾ?
ਭਾਜੀ ਕੁਛ ਨਹੀਂ, ਇੱਧਰ ਆ ਕਛੂਆ ਚਾਪ ਲੱਗਾ ਸੀਗਾ,
ਅੱਛਾ।
ਅੱਛਾ,
ਉਹ ਨਾ ਇੱਧਰ
ਹਾਂ,
ਹਾਂ।
ਲੱਗ ਗਈ ਲਪੇਟ, ਅੱਗ ਲੱਗ ਗਈ ਸੀ।
ਅੱਗ ਲੱਗੀ ਸੀ ਅੰਦਰ, ਐਂਬੂਲੈਂਸ ਦੇ ਅੰਦਰ?
ਤੇ ਆਕਸੀਜਨ ਸਿਲੰਡਰ ਵੀ ਪਿਆ।
ਹਾਂ ਪਿਆ।
ਤੇ ਸਰ, ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ? ਜੇ ਸਰ ਸਰ ਆਕਸੀਜਨ
ਨਹੀਂ ਭਾਜੀ, ਇੱਧਰ
ਬਚਾ ਬਚਾਅ ਹੋ ਗਿਆ।
ਸਿਲੰਡਰ ਫਟਦਾ ਤੇ ਵੱਡਾ ਹਾਦਸਾ ਹੀ ਹੋਣਾ ਸੀ।
ਬਚਾਅ ਹੋ ਗਿਆ ਭਾਜੀ।
ਹਾਂ, ਬਚਾਅ ਹੋ ਗਿਆ। ਤੇ ਸਰ, ਇਹ ਪ੍ਰਾਈਵੇਟ ਹੈ ਸਰਕਾਰੀ ਐਂਬੂਲੈਂਸ?
ਪ੍ਰਾਈਵੇਟ ਆ ਭਾਜੀ।
ਤੇ ਹਸਪੀਟਲ ਦੇ ਅੰਦਰ ਤੁਸੀਂ ਸਰਕਾਰੀ ਅੰਦਰ ਮਤਲਬ ਤੁਹਾਨੂੰ ਇਜਾਜ਼ਤ ਹੈ ਲਾਉਣ ਦੀ?
ਭਾਜੀ ਕੋਈ ਗਲਤੀ ਨਹੀਂ ਹੋਈ ਸਾਡੇ ਕੋਲ।
ਨਹੀਂ ਨਹੀਂ, ਮਤਲਬ ਲਾਉਣ ਦੀ ਇਜਾਜ਼ਤ ਹੈ ਤੁਹਾਨੂੰ?
ਹੈਗੀ ਆ।
ਹੈਗੀ ਇਜਾਜ਼ਤ ਪ੍ਰਾਈਵੇਟ?
ਹਾਂ,
ਠੀਕ ਠੀਕ। ਤੇ ਇਹ ਮਤਲਬ ਰੂਟੀਨ ਸਿਰ ਲਾਉਂਦੇ ਹੋ ਤੁਸੀਂ ਇੱਥੇ ਐਂਬੂਲੈਂਸ? ਮਤਲਬ ਰੂਟੀਨ ਸਿਰ ਲਾਉਂਦੇ ਹੋ?
ਫਰੀ ਲਾਉਂਦੇ ਭਾਜੀ, ਰੋਜ਼ ਲਾਉਂਦੇ ਆ।
ਹਾਂਜੀ, ਰੋਜ਼ ਲਾਉਂਦੇ ਹੋ। ਤੇ ਅਹ, ਮਤਲਬ ਇੱਦਾਂ ਹਾਦਸਾ ਵੱਡਾ ਹੋ ਸਕਦਾ ਸੀ, ਤੁਹਾਨੂੰ ਲੱਗਦਾ ਨਹੀਂ ਵੱਡੀ ਅਣਗਹਿਲੀ ਹੈ?
ਹਾਂ, ਨਹੀਂ ਭਾਜੀ, ਕਦੇ ਨਹੀਂ ਹੋ ਸਕਦਾ।
ਨਹੀਂ ਭਾਜੀ, ਜੇ ਸਿਲੰਡਰ ਫਟੇ ਤਾਂ ਹਾਦਸਾ ਨਹੀਂ ਹੋਊਗਾ? ਕਿਉਂਕਿ ਇੱਥੇ ਸਿਵਲ ਹਸਪੀਟਲ ਆ, ਲੋਕ ਆਉਂਦੇ ਨੇ, ਲੋਕ ਬੈਠੇ ਹੁੰਦੇ ਨੇ। ਜੇ ਸਿਲੰਡਰ ਫਟ ਜਾਵੇ, ਗੱਡੀ ਨੂੰ ਅੱਗ ਲੱਗ ਜਾਵੇ, ਬਲਾਸਟ ਹੋ ਜਾਵੇ ਤੇ ਲੋਕ ਅਮ, ਝੁਲਸਣਗੇ ਵਿੱਚ।
ਨਹੀਂ ਭਾਜੀ ਇੱਧਰ,
ਤੇ ਸਿਲੰਡਰ ਫਟਣ ਨਾਲ ਲੋਕ ਨਹੀਂ ਝੁਲਸਦੇ?
ਲੋਕ ਮਰਦੇ ਨਹੀਂ ਸਿਲੰਡਰ ਫਟਣ ਨਾਲ?
ਭਾਜੀ ਇੱਧਰ।
ਜੇ ਸਿਲੰਡਰ ਫਟ ਜਾਵੇ ਤਾਂ ਮੈਂ ਇਹ ਪੁੱਛ ਰਿਹਾ ਭਾਜੀ, ਲੋਕ ਮਰਦੇ ਆ ਨਾ, ਤੇ ਫਿਰ ਹੁਆ- ਹਾਦਸਾ
ਜੀ ਫਟ ਜਾਵੇ।
ਭਾਜੀ, ਹਾਦਸਾ ਹੋ ਸਕਦਾ ਸੀਗਾ?
ਹੁੰਦਾ ਤੇ ਲੋਕ ਮਰਦੇ ਸੀ
ਨਹੀਂ ਹੋ ਸਕਦਾ ਜੀ ਭਾਜੀ।
ਕਿਉਂ ਨਹੀਂ ਹੋ ਸਕਦਾ ਸੀਗਾ? ਵਜ੍ਹਾ ਦੱਸੋ।
ਜੇ ਭਾਈ ਮੌਕੇ ਤੇ ਬੰਦੇ ਨਾ ਆਉਂਦੇ ਅੱਗ ਬੁਝਾਉਣ ਫੇਰ, ਜੇ ਤੁਹਾਨੂੰ ਕਿਸੇ ਨੇ ਨਾ ਦੱਸਿਆ ਹੁੰਦਾ ਫੇਰ?
ਤੁਹਾਡੇ ਤੁਹਾਡੇ ਫਾਇਰ ਸੇਫਟੀ ਅੰਦਰ ਐਂਬੂਲੈਂਸ 'ਚ ਹੈਗੇ ਆ? ਹੈ?
ਹੈਗੇ।
ਹੈਗੇ।
ਨਹੀਂ ਭਾਜੀ।
ਫੇਰ
ਨਹੀਂ ਹੈਗੇ? ਕਿਉਂ ਨਹੀਂ ਹੈਗੇ?
ਮੰਨਦੇ ਮੰਨਦੇ ਹੋ ਗਲਤੀ?
ਚਲੋ ਗਲਤੀ ਹੋ ਗਈ ਭਾਜੀ, ਤੁਸੀਂ ਵੀ ਇੱਧਰ ਰੋਜ਼ ਰਹਿੰਦੇ ਹੋ।
ਨਹੀਂ, ਕਿਉਂ ਨਹੀਂ, ਕਿਉਂ ਨਹੀਂ
ਨਹੀਂ ਨਹੀਂ, ਡਰਿੰਕ ਕੀਤੀ ਤੁਸੀਂ?
ਭਾਈ ਸ਼ਰਾਬ ਪੀਤੀ?
ਚਲੋ ਇੱਧਰ।
ਹੈ?
ਨਹੀਂ।
ਨਹੀਂ, ਮਤਲਬ ਮੰਨਦੇ ਹੋ ਤੁਸੀਂ ਆਪਣੀ ਗਲਤੀ?
ਮੰਨਦੇ ਹਾਂ।
ਅੱਛਾ, ਤੇ ਰੂਟੀਨ ਸਿਰ ਮਤਲਬ ਐਂਬੂਲੈਂਸ ਲੱਗਦੀ ਸਰਕਾਰ?
ਠੀਕ ਹੈ ਭਾਜੀ।
ਓਕੇ ਜੀ, ਚੱਲ ਛੱਡ ਦਿਓ।
ਠੀਕ।
ਉਹਨੂੰ ਕੀ ਦੱਸੀਏ ਤੂੰ ਕੀ ਪ੍ਰੋਬਲਮ ਆ?
ਇੱਕ ਮਿੰਟ ਬਾਈ, ਬਾਈ ਜੀ, ਹੋਇਆ ਕੀ
ਸੁੱਚ ਲੱਗਿਆ ਹੋਣਾ ਇਹਦਾ।
ਭਾਜੀ, ਕੀ ਨਾਮ ਕੀ ਤੁਹਾਡਾ?
ਸੀਗਾ?
ਨਹੀਂ ਨਹੀਂ ਭਾਜੀ, ਨਾਮ ਕੀ ਤੁਹਾਡਾ?
ਦੱਸ ਦਿਓ ਕੀ ਹੋਇਆ ਕੀ ਸੀਗਾ,
ਵਿਸ਼ਾਲ ਆ।
ਵਿਸ਼ਾਲ। ਤੇ ਭਾਜੀ, ਇਹ ਹੋਇਆ ਕੀ ਸੀ ਅੱਜ ਐਂਬੂਲੈਂਸ?
ਕੀ ਹੋਇਆ ਕੀ ਸੀਗਾ?
ਭਾਜੀ ਕੁਛ ਨਹੀਂ, ਇੱਧਰ ਆ ਕਛੂਆ ਚਾਪ ਲੱਗਾ ਸੀਗਾ,
ਅੱਛਾ,
ਅੱਛਾ,
ਉਹ ਨਾ ਇੱਧਰ
ਹਾਂ,
ਹਾਂ,
ਲੱਗ ਗਈ ਲਪੇਟ, ਅੱਗ ਲੱਗ ਗਈ ਸੀ।
ਅੱਗ ਲੱਗੀ ਸੀ ਅੰਦਰ ਐਂਬੂਲੈਂਸ ਦੇ ਅੰਦਰ?
ਤੇ ਆਕਸੀਜਨ ਸਿਲੰਡਰ ਵੀ ਪਿਆ, ਤੇ ਸਰ ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ?
ਹਾਂ ਪਿਆ।
ਜੇ ਸਰ ਸਰ ਆਕਸੀਜਨ
ਨਹੀਂ ਭਾਜੀ ਇੱਧਰ।
ਬਚਾ ਬਚਾਅ ਹੋ ਗਿਆ।
ਸਿਲੰਡਰ ਫਟਦਾ ਤੇ ਵੱਡਾ ਹਾਦਸਾ ਹੀ ਹੋਣਾ ਸੀ।
ਬਚਾਅ ਹੋ ਗਿਆ ਭਾਜੀ।
ਹਾਂ, ਬਚਾਅ ਹੋ ਗਿਆ। ਤੇ ਸਰ ਇਹ ਪ੍ਰਾਈਵੇਟ ਹੈ ਸਰਕਾਰੀ ਐਂਬੂਲੈਂਸ?
ਪ੍ਰਾਈਵੇਟ ਆ ਭਾਜੀ।
ਤੇ ਹਸਪੀਟਲ ਦੇ ਅੰਦਰ ਤੁਸੀਂ ਸਰਕਾਰੀ ਅੰਦਰ ਮਤਲਬ ਤੁਹਾਨੂੰ ਇਜਾਜ਼ਤ ਹੈ ਲਾਉਣ ਦੀ?
ਭਾਜੀ ਕੋਈ ਗਲਤੀ ਨਹੀਂ ਹੋਈ ਸਾਡੇ ਕੋਲ।
ਨਹੀਂ ਨਹੀਂ, ਮਤਲਬ ਲਾਉਣ ਦੀ ਇਜਾਜ਼ਤ ਹੈ ਤੁਹਾਨੂੰ?
ਹੈਗੀ ਆ।
ਹੈਗੀ ਇਜਾਜ਼ਤ ਪ੍ਰਾਈਵੇਟ?
ਹਾਂ।
ਠੀਕ ਠੀਕ। ਤੇ ਇਹ ਮਤਲਬ ਰੂਟੀਨ ਸਿਰ ਲਾਉਂਦੇ ਹੋ ਤੁਸੀਂ ਇੱਥੇ ਐਂਬੂਲੈਂਸ? ਮਤਲਬ ਰੂਟੀਨ ਸਿਰ ਲਾਉਂਦੇ ਹੋ?
ਫਰੀ ਲਾਉਂਦੇ ਭਾਜੀ, ਰੋਜ਼ ਲਾਉਂਦੇ ਆ।
ਹਾਂਜੀ, ਰੋਜ਼ ਲਾਉਂਦੇ ਹੋ। ਤੇ ਅਹ, ਮਤਲਬ ਇੱਦਾਂ ਹਾਦਸਾ ਵੱਡਾ ਹੋ ਸਕਦਾ ਸੀ, ਤੁਹਾਨੂੰ ਲੱਗਦਾ ਨਹੀਂ ਵੱਡੀ ਅਣਗਹਿਲੀ ਹੈ?
ਹਾਂ। ਨਹੀਂ ਭਾਜੀ, ਕਦੇ ਨਹੀਂ ਹੋ ਸਕਦਾ।
ਨਹੀਂ ਭਾਜੀ, ਜੇ ਸਿਲੰਡਰ ਫਟੇ ਤਾਂ ਹਾਦਸਾ ਨਹੀਂ ਹੋਊਗਾ? ਕਿਉਂਕਿ ਇੱਥੇ ਸਿਵਲ ਹਸਪੀਟਲ ਆ, ਲੋਕ ਆਉਂਦੇ ਨੇ, ਲੋਕ ਬੈਠੇ ਹੁੰਦੇ ਨੇ। ਜੇ ਸਿਲੰਡਰ ਫਟ ਜਾਵੇ, ਗੱਡੀ ਨੂੰ ਅੱਗ ਲੱਗ ਜਾਵੇ, ਬਲਾਸਟ ਹੋ ਜਾਵੇ, ਤੇ ਲੋਕ ਅਮ, ਝੁਲਸਣਗੇ ਵਿੱਚ।
ਨਹੀਂ ਭਾਜੀ ਇੱਧਰ।
ਤੇ ਸਿਲੰਡਰ ਫਟਣ ਨਾਲ ਲੋਕ ਨਹੀਂ ਝੁਲਸਦੇ? ਲੋਕ ਮਰਦੇ ਨਹੀਂ ਸਿਲੰਡਰ ਫਟਣ ਨਾਲ?
ਭਾਜੀ ਇੱਧਰ।
ਜੇ ਸਿਲੰਡਰ ਫਟ ਜਾਵੇ ਤਾਂ ਮੈਂ ਇਹ ਪੁੱਛ ਰਿਹਾ ਭਾਜੀ, ਲੋਕ ਮਰਦੇ ਆ ਨਾ, ਤੇ ਫਿਰ ਹੁਆ- ਹਾਦਸਾ
ਜੀ ਫਟ ਜਾਵੇ।
ਭਾਜੀ, ਹਾਦਸਾ ਹੋ ਸਕਦਾ ਸੀਗਾ?
ਹੁੰਦਾ ਤੇ ਲੋਕ ਮਰਦੇ ਸੀ
ਨਹੀਂ ਹੋ ਸਕਦਾ ਜੀ ਭਾਜੀ।
ਕਿਉਂ ਨਹੀਂ ਹੋ ਸਕਦਾ ਸੀਗਾ? ਵਜ੍ਹਾ ਦੱਸੋ।
ਜੇ ਭਾਈ ਮੌਕੇ ਤੇ ਬੰਦੇ ਨਾ ਆਉਂਦੇ ਅੱਗ ਬੁਝਾਉਣ ਫੇਰ, ਜੇ ਤੁਹਾਨੂੰ ਕਿਸੇ ਨੇ ਨਾ ਦੱਸਿਆ ਹੁੰਦਾ ਫੇਰ?
ਤੁਹਾਡੇ ਤੁਹਾਡੇ ਫਾਇਰ ਸੇਫਟੀ ਅੰਦਰ ਐਂਬੂਲੈਂਸ 'ਚ ਹੈਗੇ ਆ? ਹੈ?
ਹੈਗੇ।
ਹੈਗੇ।
ਨਹੀਂ ਭਾਜੀ।
ਫੇਰ
ਨਹੀਂ ਹੈਗੇ? ਕਿਉਂ ਨਹੀਂ ਹੈਗੇ?
ਮੰਨਦੇ ਮੰਨਦੇ ਹੋ ਗਲਤੀ?
ਚਲੋ ਗਲਤੀ ਹੋ ਗਈ ਭਾਜੀ, ਤੁਸੀਂ ਵੀ ਇੱਧਰ ਰੋਜ਼ ਰਹਿੰਦੇ ਹੋ।
ਨਹੀਂ, ਕਿਉਂ ਨਹੀਂ, ਕਿਉਂ ਨਹੀਂ
ਨਹੀਂ ਨਹੀਂ, ਡਰਿੰਕ ਕੀਤੀ ਤੁਸੀਂ?
ਭਾਈ ਸ਼ਰਾਬ ਪੀਤੀ?
ਚਲੋ ਇੱਧਰ।
ਹੈ?
ਨਹੀਂ।
ਨਹੀਂ, ਮਤਲਬ ਮੰਨਦੇ ਹੋ ਤੁਸੀਂ ਆਪਣੀ ਗਲਤੀ?
ਮੰਨਦੇ ਹਾਂ।
ਅੱਛਾ, ਤੇ ਰੂਟੀਨ ਸਿਰ ਮਤਲਬ ਐਂਬੂਲੈਂਸ ਲੱਗਦੀ ਸਰਕਾਰ?
ਠੀਕ ਹੈ ਭਾਜੀ।
ਓਕੇ ਜੀ, ਚੱਲ ਛੱਡ ਦਿਓ।